ਹੈਲੋ ਫਰੈਂਡਸ, ਗੁੱਡ ਮਾਰਨਿੰਗ ਹੈ ਜੀ, ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। तो ਲੋ ਜੀ, ਟਾਈਮ ਹੋ ਗਿਆ ਸਵਾ ਨੌ ਵਜੇ ਦਾ। ਅੱਜ ਬੱਚਿਆਂ ਨੇ ਮਾਰੀ ਹੈ ਛੁੱਟੀ ਔਰ ਮੇਰੀ ਵੀ ਥੋੜੀ ਜਿਹੀ ਤਬੀਅਤ ਖਰਾਬ ਸੀ ਕਿਉਂਕਿ ਮੌਸਮ ਚੇਂਜ ਹੋ ਰਿਹਾ ਹਨਾ। ਔਰ ਰੂਪੈਂਜਲ ਬੈਠੀ ਹੈ ਇੱਧਰ ਬੈੱਡ ਪਰ, ਕਿਉਂਕਿ ਅੱਜ ਮੈਂ ਬੈੱਡ ਸ਼ੀਟ ਚੱਕਤੀ, ਧੋ ਰਹੀ ਹਾਂ ਅੱਜ ਮੈਂ, ਕਿਉਂਕਿ ਦੀਵਾਲੀ ਆ ਗਈ, ਥੋੜੀ ਜਿਹੀ ਸਾਫ ਸਫਾਈ ਵੀ ਜ਼ਰੂਰੀ ਹੈ। ਬੈੱਡ ਸ਼ੀਟਾਂ ਸਾਰੀਆਂ, ਸਰਾਣੇ ਕੇ ਕਵਰ ਕੋਵਰ ਆਪਾਂ ਨੇ ਮਸ਼ੀਨ ਚਲਾ ਰੱਖੀ ਹੈ ਅੰਦਰ ਔਰ ਉਹ ਧੋਏ ਜਾ ਰਹੇ ਆ ਫਿਲਹਾਲ। ਔਰ ਅੱਜ ਬੈੱਡ ਸ਼ੀਟ ਅਸੀਂ ਵਿਛਾਈ ਹੈ ਨਵੀਂ ਅੰਦਰ ਬੈੱਡਰੂਮ ਦੇ ਵਿੱਚ। ਕਮੈਂਟ ਕਰਕੇ ਦੱਸਿਓ ਕਿ ਬੈੱਡ ਸ਼ੀਟ ਕਿੱਦਾਂ ਦੀ ਲੱਗ ਰਹੀ ਹੈ ਤੁਹਾਨੂੰ। ਔਰ ਇਹ ਆਪਾਂ ਨੇ ਅੱਜ ਬੈੱਡ ਸ਼ੀਟ ਵਿਛਾਈ ਹੈ, ਫਿਲਹਾਲ ਮੈਨੂੰ ਤਾਂ ਪਿਆਰੀ ਲੱਗ ਰਹੀ ਹੈ, ਤੁਸੀਂ ਕਮੈਂਟ ਕਰਕੇ ਦੱਸਿਓ। ਔਰ ਫਿਲਹਾਲ ਰੋਟੀ ਪਾਣੀ ਆਪਾਂ ਨੇ ਖਾ ਲਿਆ। ਤਾਂ ਫਿਲਹਾਲ ਰੋਟੀ ਪਾਣੀ ਆਪਾਂ ਨੇ ਖਾ ਲਿਆ, ਭਾਂਡੇ ਭਾਂਡੇ ਪਏ ਆ ਮੇਰੇ ਮਾਂਜਣ ਵਾਲੇ ਔਰ ਝਾੜੂ ਮੈਂ ਸਾਰਾ ਲਾ ਦਿਆ ਤੇ ਡਸਟਿੰਗ ਵੀ ਹੋ ਗਈ ਹੈ ਥੋੜੀ ਬਹੁਤੀ ਜਿਹੜੀ ਵੀ ਹੈਗੀ ਤੀ। ਔਰ ਫਿਲਹਾਲ ਮੈਂ ਧੋ ਰਹੀ ਹਾਂ ਬੈੱਡ ਸ਼ੀਟ ਕੇ ਕਵਰ ਵਗੈਰਾ, ਔਰ ਕਿਉਂਕਿ ਅੱਜ ਜੋਤ ਘਰ ਹੈ, ਥੋੜੀ ਜਿਹੀ ਹੈਲਪ ਕਰਾ ਦਿੰਦੇ ਆ ਬੱਚੇ ਵੀ। ਤੇ ਚਲੋ ਜੀ, ਪਹਿਲਾਂ ਆਪਾਂ ਥੋੜੇ ਜਿਹੇ ਪੈਂਡਿੰਗ ਕੰਮ ਨਿਬੇੜੀਏ, ਫਿਰ ਜੋਤ ਨੇ ਆਪਣੀ ਨਾ ਜੋ ਬੁੱਕਸ ਲੈ ਕੇ ਆਈ ਹੈ ਨਵੇਂ ਰਜਿਸਟਰ, ਉਹਨਾਂ ਪਾ ਕਹਿ ਰਹੀ ਮੰਮੀ ਅੱਜ ਕਵਰ ਚੜਾਣੇ ਆ, ਕਿਉਂਕਿ ਮੈਡਮਾਂ ਨੇ ਕਵਰ ਚੜਾਣੇ ਵਾਸਤੇ ਕਿਹਾ ਹੈ। ਜਸਟ ਕੋਠੇ ਪਰ ਚੱਲ ਰਹੀ ਹੈ ਜੀ ਹਵਾ, ਮੈਂ ਸਟੈਂਡ ਹੇਠਾਂ ਹੀ ਲਾ ਲਿਆ ਔਰ ਕੱਪੜੇ ਆਪਾਂ ਨੇ ਹੇਠਾਂ ਹੀ ਸੁੱਕਣੇ ਪਾ ਦੇਣੇ ਆ। ਔਰ ਅੱਜ ਬੈਗ ਵੀ ਵਗੈਰਾ ਧੋਣੇ ਆ ਬੱਚਿਆਂ ਕੇ ਸਕੂਲ ਵਾਲੇ। ਔਰ ਫਿਲਹਾਲ ਅੱਜ ਧੋਬੀ ਘਾਟ ਹੀ ਚਲਾਣਾ ਆਪਾਂ ਨੇ। ਲੋ ਜੀ, ਮਸ਼ੀਨ ਵੀ ਬੋਲ ਗਈ। तो ਹਵਾ ਚੱਲ ਰਹੀ ਥੀ, ਇਸ ਕਰਕੇ ਮੈਂ ਕੱਪੜੇ ਹੇਠਾਂ ਹੀ ਸੁੱਕਣੇ ਪਾਤੇ, ਕਿਉਂਕਿ ਜੇ ਮੈਂ ਕੋਠੇ ਪਰ ਪਾਉਂਦੀ ਨਾ, ਬਹੁਤ ਤੇਜ਼ ਹਵਾ ਚੱਲ ਰਹੀ ਹੈ, ਹੇਠਾਂ ਹੀ ਸੁੱਕ ਜਾਣੇ ਆ। ਅੱਜ ਮੇਰੇ ਪੁੱਤ ਨੂੰ ਸਮੋਸਾ ਖਿਲਾਵਾਂਗੀ ਦੁਪਹਿਰ ਨੂੰ, ਬੋਲ ਗਰਮ ਗਰਮ।
ਸ਼ੀਲਡ ਚਾਈਲਡ ਕੇਸ ਪਾਉਂਗਾ, ਵਕੀਲ ਤੂੰ ਆ।
ਅਜੇ ਦੇ ਸਮਾਰ ਕੇ ਕਰ ਦਿਆ।
ਇਸ ਲੋ ਯਾਰ ਮੈਂ।
ਹਾਂ ਹਾਂ ਹਾਂ, ਇਸ ਤਰ੍ਹਾਂ ਚੱਲ ਬਸ ਹੀ ਪਾ ਦੇ, ਹੀ ਪਾ ਦੇ ਮਸ਼ੀਨ ਫਿਰ ਕਿਹੜਾ ਦੇ ਸਟਾਣੇ ਵਾਲੇ।
ਸਾਰੇ ਪਰੇ।
ਹਾਂ, ਪਾ ਦੇ ਵਿੱਚ ਸਟਾਣੇ ਵਾਲੇ ਪਾ ਦੇ। तो ਜਸਟ ਕੱਪੜਿਆਂ ਦਾ ਧੋਬੀ ਘਾਟ ਆਪਣਾ ਹੋ ਗਿਆ ਕੰਪਲੀਟ ਔਰ ਮੈਂ ਹੇਠਾਂ ਹੀ ਸੁੱਕਣੇ ਪਾਤੇ। ਔਰ ਜੋ ਚੱਦਰਾਂ ਤੀਆਂ ਨਾ, ਬੈੱਡ ਸ਼ੀਟ ਤੀਆਂ, ਉਹ ਮੈਂ ਕੋਠੇ ਪਰ ਪਾਈਆਂ ਸੁੱਕਣਾ ਸੁੱਕਣੀਆਂ। ਤੇ ਲਿਓ ਨੂੰ ਦੇਖੋ, ਔਰ ਖਾਲੀ ਸਿਲੰਡਰ ਪਿਆ। तो ਇੱਧਰ ਜੀ ਦੁਪਹਿਰ ਹੋ ਗਿਆ ਤਾਂ ਔਰ ਮੈਂ ਖਾ ਰਹੀ ਹਾਂ ਆਪਣੀ ਰੋਟੀ, ਕਿਉਂਕਿ ਬਾਕੀਆਂ ਨੂੰ ਭੁੱਖ ਨਹੀਂ ਹੈਗੀ। ਜੋਤ ਪਈ ਆ ਆਰਾਮ ਨਾਲ। ਜੋਤ ਕਹਿੰਦੀ ਮੰਮਾ ਮੈਂ ਫਿਲਮ ਦੇਖਣੀ ਹੈ। ਇਹ ਦੇਖ ਰਹੀ ਹੈ ਮੈਡਮ ਆਪਣੀ ਫਿਲਮ ਔਰ ਮੈਂ ਖਾਣ ਲੱਗੀ ਵੀ ਆ ਰੋਟੀ, ਕਿਉਂਕਿ ਇਹਨਾਂ ਨੇ ਰੋਟੀ ਸਵੇਰੇ ਰੱਜ ਕੇ ਖਾ ਲਈ। ਦੇਖੋ ਸਵਾ ਇੱਕ ਹੋ ਗਿਆ, ਭੁੱਖ ਤਾਂ ਲੱਗਣੀ ਹੋਤੀ ਹਨਾ। ਔਰ ਮੈਂ ਸਵੇਰੇ ਇੱਕ ਰੋਟੀ ਖਾਂਦੀ ਹੁੰਨੀ ਆ, ਇਸ ਕਰਕੇ ਮੈਨੂੰ ਹੁਣ ਭੁੱਖ ਲੱਗੀ ਹੈ। ਤੇ ਹੁਣ ਮੈਂ ਰਾਜਮਾ ਕੀ ਸਬਜ਼ੀ ਹੈ ਆਪਣੀ, ਦੋ ਫੁਲਕੇ ਰੱਖ ਲਈ ਤੇ ਹੁਣ ਖਾਊਂਗੀ ਮੈਂ ਆਪਣੀ ਰੋਟੀ। ਤੇ ਰੂਪ ਕਹਿੰਦੀ ਮੈਂ ਨਹੀਂ ਖਾਣੀ ਰੋਟੀ।
ਤੋ ਲੋ ਜੀ, ਇਹ ਵੀਡੀਓ ਮੇਰੀ ਦੋ ਘੰਟੇ ਲੇਟ ਦੀ ਹੈ, ਜਦੋਂ ਅਸੀਂ ਰੋਟੀ ਖਾ ਲਈ ਤੀ। ਰੋਟੀ ਖਾ ਕੇ ਫਿਰ ਸਾਰੇ ਜਣੇ ਸੋ ਗਏ ਕਿਉਂਕਿ ਥੱਕ ਗਏ ਬਈ। ਇੱਕ ਨਾ ਗਰਮੀ ਨਹੀਂ ਜਾ ਰਹੀ ਹੈਗੀ, ਦਿਨ ਵੀ ਬੜੇ ਬੜੇ, ਹਲੇ ਤੱਕ ਛੋਟੇ ਮੈਨੂੰ ਲੱਗਦਾ ਹੋਏ ਹੀ ਨਹੀਂ ਚੱਜ ਨਾਲ, ਤੇ ਗਰਮੀ ਦਾ ਮੌਸਮ ਜਾ ਨਹੀਂ ਰਿਹਾ। ਬਸ ਏਸੀ ਲਾਇਆ ਹੋਇਆ ਤਾਂ ਸਾਰੇ ਜਣੇ ਰੋਟੀ ਖਾ ਖਾ ਕੇ ਸੋ ਗਏ। ਔਰ ਮੈਂ ਲਿਆਈ ਤੀ ਜੀ ਕੱਪੜੇ ਤਾਰ ਕੇ, ਤੈਹਾਂ ਮਾਰ ਦਿੰਨੇ ਆ ਹੁਣ ਆਪਾਂ ਕੱਪੜਿਆਂ ਦੀਆਂ। ਤੇ ਲਿਓ ਦੇਖੋ ਮੂਰੇ ਆਪਣੀ ਫੋਟੋ ਸ਼ੂਟ ਕਰ ਰਿਹਾ।
तो जस्ट मैं
ਮਾਰ ਰਹੀ ਹਾਂ ਜੀ ਕੱਪੜਿਆਂ ਦੀ ਤੈਹਾਂ ਕਿਉਂਕਿ ਕੱਪੜੇ ਵੀ ਬਹੁਤ ਤੇ ਜਿਹੜੇ ਅੱਜ ਧੋਏ ਆ। ਔਰ ਮੈਂ ਸੋ ਗਈ ਤੀ। ਫਿਲਹਾਲ ਪ੍ਰੈਸਾਂ ਵਾਲੇ ਇੱਕ ਪਾਸਾ ਕੱਢ ਰਹੀ ਹਾਂ ਔਰ ਤੈਹਾਂ ਮਾਰ ਰਹੀ ਹਾਂ ਕੱਪੜਿਆਂ ਕੀ। ਇੱਧਰ ਬੰਦਾ ਲੂਈ ਨੂੰ ਤੰਗ ਕਰ ਰਿਹਾ। ਜੋਤ ਬੁਗੜੀ ਕਿੱਥੇ ਵੜ ਗਈ ਤੇਰੀ? ਹਾਏ, ਮੂੰਹ ਨਾ ਦੇ ਜੋਤ, ਇਸਕਾ ਸਾਹ ਘੁੱਟ ਹੋ ਜਾਏਗਾ। ਓਏ ਓਏ, ਹੋ ਕਿਆ ਕਰਦਾ? ਕਰੀ ਕਰੀ ਦੋ ਮਿੰਟ।
ਇਹ
ਇਹ ਨਾ ਭੱਜ ਗਿਆ, ਪੁੱਠੇ ਕੰਮ ਕਰ ਰਿਹਾ ਬੰਦਾ। ਨਾ ਨਾ, ਤੰਗ ਨਾ ਕਰ।
ਲਿਓ ਆ ਜਾ।
ਚਲੋ ਜੀ, ਮੈਂ ਮਾਰਾਂ ਕੱਪੜਿਆਂ ਕੀ ਤੈਹਾਂ। ਫਿਰ ਨਾ ਜੋਤ ਨੇ ਆਪਣੀ ਬੁੱਕਸ ਕੇ ਉੱਪਰ ਕਵਰ ਚੜਾਣੇ ਆ ਕਿਉਂਕਿ ਕੱਲ੍ਹ ਨੂੰ ਸਕੂਲ ਜਾਣਾ ਨਾ, ਉਹ ਸੌਰੀ, ਕੱਲ੍ਹ ਨੂੰ ਸੰਡੇ ਹੈ।
ਦੇਖੋ ਜੀ, ਦੇਖੋ ਜੀ, ਜੋ तो मेरी रात का यो देखो करना मोटा रजिस्टर।
ਹਾਂ ਹਾਂ, ਇਹ ਮੈਥ ਨੂੰ ਲਗਾ ਲਈ ਹਨਾ, ਇੰਨਾ ਮੋਟਾ ਹੈ ਮੈਥ ਵਾਸਤੇ।
मैथ और एस एस टी ऐसे वो एक एस एस टी।
ਇੱਧਰ ਮੈਂ ਰੂਪ ਕੀ ਕਿਤਾਬਾਂ ਪਾਣੀਆਂ ਬੈਗ ਵਾਂ, ਜੋ ਕਿ ਮੰਡੇ ਨੂੰ ਚਾਹੀਦੀਆਂ। ਵੈਸੇ ਕੱਲ੍ਹ ਨੂੰ ਸੰਡੇ ਹੈ, ਅੱਜ ਹੀ ਨਿਬੇੜ ਦੇਣਾ ਕੰਮ ਕਿਉਂਕਿ ਬੈੱਡ ਦੇ ਉੱਪਰ ਖਲਾਰਾ ਖਿੰਡਿਆ ਵਾ ਨਾ, ਇਹ ਸਾਰਾ ਸਾਫ਼ ਕਰਨਾ ਹੈ।
ਆ ਜਾ ਲਿਓ, ਆ ਜਾ, ਆ ਜਾ।
ਹੈਲੋ, ਲਿਓ ਨੂੰ ਤੰਗ ਨਾ ਕਰ, ਪਰੇਸ਼ਾਨ ਕਰ ਰਹੀ ਹੈ ਲਿਓ ਨੂੰ ਪੂਰੀ ਤਰ੍ਹਾਂ।
ਇਹ ਬੁਗੜੀ ਉਰੇ ਆ ਜਾ।
ਨਾ ਪਰੇਸ਼ਾਨ ਕਰ ਲਿਓ ਕੋ। ਨਾ ਜੋਤ, ਵੱਢਣਾ ਉਹਨੇ, ਰਹਿਣ ਦੇ। ਅੱਜ ਸਕੂਲ ਦਾ ਕੰਮ ਆ ਗਿਆ।
ਮੰਮੀ ਨੂੰ ਤਾਂ ਮੈਂ
ਪਤ ਰੋ ਨਾ ਰੋ ਨਾ, ਪਤਾ ਨਹੀਂ ਕਿੰਨਾ ਕੁ ਆਇਆ, ਪਹਿਲਾਂ ਹੀ ਲੱਗ ਗਈ।
क्या हो गया?
ਕੰਮ ਨਹੀਂ ਆਇਆ, ਉਹਦਾ ਮੈਡਮ ਨੇ ਉਹ ਭੇਜਿਆ।
अरे नहीं रोने क्या बात है?
ਪਤਾ ਨਹੀਂ ਕਿਉਂ ਰੋ ਰਹੀ ਹੈ। ਰੂਪ ਨਾ ਬਿਮਾਰ ਹੋ ਰਹੀ ਹੈ।
नहीं करना नहीं।
ਕਰਨਾ ਨਹੀਂ ਹੈ, ਉਹ ਲਿਖਣੇ ਦਾ ਕੰਮ ਥੋੜੀ ਹੈ।
ਇੱਕ ਰਜਿਸਟਰ ਹੈ।
ਲੋ ਜੀ, ਚੜਾਈ ਆਪਾਂ ਜਿਲਤਾਂ ਜੋਤ ਕੀਆਂ। ਹਾਂ, ਮੈਂ ਚੜਾਣੇ ਆ ਜੀ ਕਵਰ ਜੋਤ ਕੀ ਕਾਪੀਆਂ ਪਰ, ਔਰ ਜੋਤ ਵੀ ਗੈਲ ਲੱਗੇਗੀ, ਮੈਂ ਵੀ ਲਗਾਂਗੀ ਕਿਉਂਕਿ ਸੱਤ ਕਾਪੀਆਂ, ਤਿੰਨ ਮੈਂ ਵੰਡੀਆਂ, ਚਾਰ ਲਈਆਂ ਜੋਤ ਨੇ।
ਦੋ ਮਿੰਟ ਹੈ।
ਰੂਪ ਕੋਈ ਕੰਮ ਨਹੀਂ ਮਿਲਿਆ, ਰੂਪ ਰੁੱਸ ਗਈ, ਕਹਿ ਰਹੀ ਮੈਨੂੰ ਕੰਮ ਨਹੀਂ ਕਰਨਾ ਸਕੂਲ ਦਾ, ਕਿਉਂਕਿ ਥੱਕ ਗਈ ਨਾ ਲਗਾਤਾਰ ਪੜ੍ਹਾਈ ਪੜ੍ਹਾਈ ਪੜ੍ਹਾਈ। ਪੇਪਰ ਤੇ ਥੋੜਾ ਜਿਹਾ ਰੈਸਟ ਮਿਲਿਆ ਇਸ ਨੂੰ ਦੋ ਦਿਨ। ਮੈਂ ਕਿਹਾ ਥੋੜਾ ਰੈਸਟ ਲੈ, ਮਸਤੀ ਮਾਰ। ਤੇ ਬਾਕੀ ਦੂਆ ਸਮੈਸਟਰ ਸ਼ੁਰੂ ਹੋ ਗਿਆ ਨਾ, ਮੈਡਮਾਂ ਤਾਂ ਰਿਟਨ ਕੰਮ ਦੇ ਰਹੀਆਂ ਨਾਲ ਦੀ ਨਾਲ। ਤੇ ਚਲੋ ਜੀ, ਪਹਿਲਾਂ ਆਪਾਂ ਜਿਲਤਾਂ ਚੜਾਉਂਦੇ ਆ ਔਰ ਮਿਲਦੇ ਆ ਜੀ ਨੈਕਸਟ ਵਲੌਗ ਦੇ ਵਿੱਚ।
चिकनी चिकनी साइड बाहर आ गई।
ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ ਹਨਾ, ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ।
ਉਲਟੀਆਂ ਉਲਟੀਆਂ।
ਔਰ ਕਿਆ ਹੈ ਜੋਤ?
उल्टी आ गई,
ਥੋੜਾ ਜਿਹਾ ਕੈਮਰਾ ਇੱਧਰ ਨੂੰ ਰੱਖਾਂ, ਮੈਂ ਜਿਲਤਾਂ ਚੜਾਣੀਆਂ।
उल्टी आ गई।
ਲਿਆ ਚੱਕ ਕੇ ਕੈਂਚੀ ਵੀ ਲਿਆ। ਦੇਖਿਆ, ਇਹ ਕਿੱਡਾ ਮੋਟਾ ਰਜਿਸਟਰ ਹੈ, ਦੇਖੋ ਕਿੱਡੀ ਮੋਟੀ ਮੋਟੀ ਕਾਪੀਆਂ। ਇਹ ਮੈਥ ਨੂੰ ਲਾਣੀ ਹੈ ਐਡੀ ਮੋਟੀ।
ਮੈਂ ਥੋੜਾ ਸਿਸਟੀ ਕਿਤਨੀ ਵਾਰ ਬਤਾਊਂ ਇਹ ਤਾਂ ਤੀਹ ਵਾਰ ਪੁੱਛ ਲਿਆ।
ਪਤਾ ਨਹੀਂ ਕਿਆ ਖੋਰੂ ਪਾਣ ਲੱਗੀ ਵੀ ਹੈ।
ਕੌਣ?
ਤੂੰ ਕਿਆ ਲੱਭ ਰਹੀ?
ਕਿਉਂ ਇਹ ਸੈੱਟ ਨਹੀਂ ਕਰਨਾ ਤਾਂ।
ਅੱਛਾ, ਮੈਨੂੰ ਤਾਂ ਦੇ ਦੇ, ਪਾਪਾ ਵੀ ਚੜਾ ਰਹੇ ਹੈ।
ਲੈ ਕੈਂਚੀ ਦੇ।
ਵਾਹ ਜੀ ਵਾਹ, ਚੱਲ ਦੋਵਾਂ ਪਾ ਮੈਂ ਚੜਾ ਦਾਂ ਫਿਰ। ਮੈਂ ਦੋਵਾਂ ਪੁੱਤ ਮੈਨੇ ਲਾਈਵ ਆਣਾ, ਮੈਂ ਲਾਈਵ ਆਣਾ ਨਾ, ਮੈंने ਕਿਹਾ ਵੀ ਦੋਵਾਂ ਪਾ ਚੜਾ ਦਾਂ ਮੈਂ, ਤਿੰਨਾਂ ਪਾ ਪਾਪਾ ਚੜਾ ਦੇਂਗੇ, ਪੰਜ ਹੋ ਜਾਏਗੀਆਂ, ਦੋ ਤੇਰੀਆਂ, ਮੁੱਕਦੇ ਨਹੀਂ, ਸਾਰੇ ਚੜਾ ਦੇਂਗੇ ਲੱਗ ਕੇ।
ਤੇ ਅੱਜ ਕੱਲ
ਦੇਖ, ਰੂਪ ਨੇ ਕਿਸੇ ਕਾਪੀ ਪਰ ਕਵਰ ਨਹੀਂ ਚੜਾਇਆ, ਰੂਪ ਕਾ ਇਸਤਰੀ ਸਰ ਰਿਹਾ।
ਮੈਡਮ ਨੇ ਕਿਹਾ।
ਹਾਂ।
ਕਹਾ ਨੰਬਰ ਜੁੜਾ।
ਰੂਪ ਨੇ ਤਾਂ ਉਹ ਵੀ ਕਵਰ ਫਾੜ ਦੇਣੇ ਛੋਟੇ ਬੱਚਿਆਂ ਨੇ। ਚਲੋ ਜੀ, bye, take care, next vlog ਦੇ ਵਿੱਚ ਮਿਲਦੇ ਆ, ਤਦ ਤੱਕ ਕੇ ਲਈ ਬਾਏ ਬਾਏ।